ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੜਕਸਾਰ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਗੱਡੀ ਦਰਖਤ ਦੇ ਵਿੱਚ ਜਾ ਵੱਜੀ ਹੈ, ਜਿਸ ਦੇ ਚਲਦਿਆਂ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਚਾਰ ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੱਡੀ ਵਿੱਚ ਸਵਾਰ ਸਾਰੇ ਵਿਅਕਤੀ ਅਬੋਹਰ ਦੇ ਨਿਵਾਸੀ ਹਨ ਅਤੇ ਮਾਤਾ ਦੇ ਫੁੱਲ ਲੈ ਕੇ ਬਿਆਸ ਜਾ ਰਹੇ ਸਨ, ਜਿਸ ਦੇ ਚਲਦਿਆਂ ਰਾਸਤੇ ਦੇ ਵਿੱਚ ਹਾਦਸਾ ਹੋ ਗਿਆ ਅਤੇ ਗੱਡੀ ਪੇੜ ਦੇ ਨਾਲ ਜਾ ਟਕਰਾਈ, ਜਿਸ ਦੇ ਵਿੱਚ ਸੂਰਜ ਛਾਬੜਾ ਨਾਮ ਦੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਚਾਰ ਜਣੇ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਾਜ਼ਿਲਕਾ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੋਂ ਦੋ ਜਣਿਆਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਵੀਕਾਂਤ।
ਰਵੀਕਾਂਤ ਜੀ, ਕੀ ਗੱਲ ਹੋਈ ਹੈ?
ਅਸਤਾ ਜੀ, ਇਹ ਮੇਰੇ ਮੇਰੇ ਸਾਲਾ ਸਾਹਿਬ ਜੀ ਨੇ, ਉਹਨਾਂ ਦੀ ਸੱਸ ਦੀ ਡੈਥ ਹੋਈ ਸੀਗੀ। ਉਹਨਾਂ ਦੇ ਫੁੱਲ ਲੈ ਕੇ ਉਹ ਬਿਆਸ ਜਾ ਰਹੇ ਸੀਗੇ।
ਅੱਛਾ ਜੀ।
ਤੇ ਸਵੇਰ ਫੋਨ ਆਇਆ ਸਾਨੂੰ ਸਵਾ ਕੁ ਛੇ ਵਜੇ ਵੀ ਐਕਸੀਡੈਂਟ ਹੋ ਗਿਆ। ਸਾਨੂੰ ਨਹੀਂ ਪਤਾ ਸੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ, ਕਿਉਂਕਿ ਗੱਲਬਾਤ ਹੀ ਨਹੀਂ ਹੋਈ। ਇੱਥੇ ਪਹੁੰਚੇ ਆ, ਉਹਨਾਂ 'ਚ ਇੱਕ ਉਹਦੇ ਜਿਨ੍ਹਾਂ ਦੀ ਮਾਤਾ ਦੀ ਡੈਥ ਹੋਈ ਸੀ, ਉਹਨਾਂ ਦੇ ਆਪਦੀ ਡੈਥ ਹੋ ਗਈ ਸੂਰਜ ਕੁਮਾਰ ਦੀ, ਤੇ ਬਾਕੀ ਚਾਰ ਜਣੇ ਫੱਟੜ ਨੇ ਬਹੁਤ। ਦੋ ਕੁ ਨੂੰ ਤਾਂ ਰੈਫਰ ਕਰ ਰਹੇ ਨੇ ਤੇ ਦੋ ਕੁ ਨੂੰ ਇੱਥੇ ਰੱਖ ਰਹੇ ਨੇ। ਬਾਕੀ ਇੱਥੇ ਆਏ ਆ ਸੀਟੀ ਸਕੈਨ ਕਰਾਉਣਾ ਤੇ ਉਹਦੇ ਵਾਸਤੇ ਇਹਨਾਂ ਕੋਲ ਸੁਵਿਧਾਵਾਂ ਹੀ ਨਹੀਂ ਹੈਗੀਆਂ। ਕਹਿੰਦੇ ਲਾਈਟ ਨਹੀਂ ਹੈਗੀ, ਦੋ ਤਿੰਨ ਘੰਟੇ ਲੱਗ ਜਾਣੇ ਨੇ। ਸਰ, ਐਕਸੀਡੈਂਟ ਕੇਸ ਹੋਵੇ ਤੇ ਹੁਣ ਕਿੱਥੇ ਜਾਈਏ ਅਸੀਂ? ਤੇ ਕੋਈ ਇੱਥੇ ਹੈ ਨਹੀਂਗਾ ਸਰ।
ਇਹ ਕਿੱਥੇ ਕਰਕੇ ਐਕਸੀਡੈਂਟ ਹੋਇਆ ਜੀ?
ਇਹ ਸਰ ਚਾਂਦਮਾਰੀ ਕੋਲ ਹੋਇਆ।
ਅੱਛਾ, ਕਿਸ ਚੀਜ਼ ਤੇ ਹੈਗੇ ਸੀ ਇਹ?
ਇਹ ਕਾਰ ਤੇ ਸੀਗੇ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਇਹ ਅਬੋਹਰ ਤੋਂ ਸਰ।
ਅਬੋਹਰ ਤੋਂ ਆ ਰਹੇ ਸੀ। ਹੁਣ ਕਿਵੇਂ, ਠੀਕ ਨੇ ਹਾਲਾਤ, ਠੀਕ ਨੇ?
ਨਹੀਂ, ਵੈਸੇ ਠੀਕ ਨੇ। ਬਾਕੀ ਅ, ਡਾਕਟਰ ਸਾਹਿਬ ਨੇ, ਨਿਸ਼ਾਨ ਸਾਹਿਬ ਨੇ ਕੀਤਾ, ਆਪਣੇ ਸੇਠੀ ਸਾਹਿਬ ਨੇ, ਉਹ ਕਹਿੰਦੇ ਇਹਨਾਂ ਦੇ ਇੱਕ ਦਾ ਹੈੱਡ ਦਾ ਸੀਟੀ ਸਕੈਨ ਕਰਾਉਣਾ ਹੈ ਤੇ ਵੈਸੇ ਠੀਕ ਨੇ, ਰੈਫਰ ਦੀ ਕੋਈ ਜ਼ਰੂਰਤ ਨਹੀਂ ਗੀ ਇਹਨਾਂ ਨੂੰ।
ਸਹੀ।
ਤੇ ਸਰ, ਬਾਕੀ ਫਿਰ ਵੀ ਇੱਥੇ ਜੇ ਫਸਟ ਏਡ ਢੰਗ ਨਾਲ ਨਾ ਮਿਲੇ ਤੇ ਸਰ ਮਰੀਜ਼ ਕਿੱਥੋਂ ਠੀਕ ਹੋਊਗਾ? ਤੇ ਸਰ, ਤੁਹਾਡੇ ਅੱਗੇ ਗੁਰਦਾਰੀ ਗੁਜ਼ਾਰਿਸ਼ ਹੈ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਇਲਾਜ ਕਰਾਇਆ ਜਾਵੇ। ਬਾਕੀ ਕੋਈ ਗੱਲ ਨਹੀਂ, ਤੁਸੀਂ ਸ਼ਹਿਰ ਵਾਸੀ ਖੜੇ ਜੇ, ਤੁਹਾਡੇ ਸਹਿਯੋਗ ਨਾਲ ਕੰਮ ਜਲਦੀ ਹੋ ਜਾਣਾ।